ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ ਜੀ?
ਸਰ, ਮੁਖਤਾਰ ਸਿੰਘ ਆ।
ਅੱਜ ਜਿਹੜਾ ਤੁਹਾਡਾ ਮੋਟਰਸਾਈਕਲ ਚੋਰੀ ਹੋਇਆ, ਕਿੱਥੇ ਹੋਇਆ?
ਸਰ, ਆਪਾਂ ਚੋਣੇ ਪਿੰਡ ਮੇਲਾ ਵੇਖਣ ਆਏਗੇ ਤੇ ਇੱਥੋਂ ਸਾਡਾ ਮੋਟਰਸਾਈਕਲ ਜਾਣੀ ਕਿ ਚੋਰੀ ਹੋ ਗਿਆ।
ਮੋਟਰਸਾਈਕਲ ਨੂੰ ਲੋਕ ਲੱਗਾ ਸੀ?
ਹਾਂਜੀ, ਲੌਕ ਲੱਗਾ ਹੈ।
ਤੇ ਜਮ੍ਹਾਂ ਜੁਮਾ ਕਰਾਉਣ ਵਾਲੀ ਜਗ੍ਹਾ ਨੇ?
ਜਮ੍ਹਾਂ ਵਾਲੀ ਇੱਥੇ ਕੋਈ ਇਹੋ ਜਿਹੀ ਸੁਵਿਧਾ ਨਹੀਂ ਹੈਗੀ।
ਅੱਛਾ, ਤੇ ਕੋਈ ਆਪਣੇ ਮੋਟਰਸਾਈਕਲ ਦਾ ਕਿਹੜਾ ਮੋਟਰਸਾਈਕਲ ਸੀ?
ਸਪਲੈਂਡਰ ਮੋਟਰਸਾਈਕਲ ਜੀ।
ਕਿੰਨਾ ਨੰਬਰ ਉਹਦਾ?
ਉਹਦਾ ਨੰਬਰ ਜੇ ਆਪਣਾ 0 BU 8 224, ਯਾਨੀ ਕਿ 8224।
ਠੀਕ ਹੈ, ਇਹ ਤੁਹਾਡਾ ਮੋਟਰਸਾਈਕਲ ਸਪਲੈਂਡਰ ਮੋਟਰਸਾਈਕਲ ਸੀ?
ਹਾਂਜੀ ਸਰ।
ਥਾਣੇ ਹੁਣ ਤੁਸੀਂ ਰਿਪੋਰਟ ਦੇਣ ਜਾਓਗੇ?
ਆਪਾਂ ਰਿਪੋਰਟ ਦੇਣ ਜਾਵਾਂਗੇ।
ਥਾਣੇ ਰਿਪੋਰਟ ਦੇਣ ਜਾਣੀ ਆ?
ਹਾਂਜੀ।
ਤੇ ਜੇ ਮੰਨ ਲਓ ਤੁਹਾਡਾ ਮੋਟਰਸਾਈਕਲ ਲੱਭ ਜਾਂਦਾ ਵਾ, ਆਪਣਾ ਕਨੈਕਟ ਨੰਬਰ ਬੋਲ ਦਿਓ, ਮੋਬਾਈਲ ਨੰਬਰ ਬੋਲੋ।
ਹਾਂਜੀ ਸਰ, ਮੇਰਾ ਨੰਬਰ ਆ 95010, 95010 ਤੇ 22328।
ਇਹ ਬੋਲ ਦਿਓ ਨੰਬਰ ਆਪਣਾ।
95010 22328।
ਤੇ ਚੋਣੇ ਪਿੰਡ ਤੋਂ?
ਹਾਂਜੀ, ਚੋਣੇ ਪਿੰਡ ਮੇਲਾ ਵੇਖਣ ਡਏਗੇ।
ਜ਼ਿਲ੍ਹਾ ਕਿਹੜਾ ਜੀ?
ਜ਼ਿਲ੍ਹਾ ਸਾਡਾ ਗੁਰਦਾਸਪੁਰ ਜੀ।